ਸਤਿ ਸ਼੍ਰੀ ਅਕਾਲ ਦੋਸਤੋ, ਇੰਡੋਜ਼ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਿੰਦਰ ਸਿੰਘ ਸਵਾਗਤ ਕਰਦਾ। ਅੱਜ ਗੱਲ ਕਰਾਂਗੇ ਕਿਸਾਨੀ ਦੀ, ਕਿਸਾਨ ਅੰਦੋਲਨ ਦੀ। ਕੈਂਸਰ ਤੋਂ ਪੀੜਤ ਡੱਲੇਵਾਲ 26 ਨਵੰਬਰ ਤੋਂ ਪੰਜਾਬ ਹਰਿਆਣਾ ਸਰਹੱਦ ਤੇ ਖਨੌਰੀ ਸਰਹੱਦ ਤੇ ਭੁੱਖ ਹੜਤਾਲ ਤੇ ਹਨ। ਉਹਨਾਂ ਦੀ ਮੰਗ ਹੈ ਕਿ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਨੂੰ ਮੰਨੇ, ਜਿਸ ਵਿੱਚ ਫਸਲਾਂ ਦੇ ਘੱਟੋ-ਘੱਟ ਸਮਰਥਨ ਮੁੱਲ MSP ਦੀ ਕਾਨੂੰਨੀ ਗਰੰਟੀ ਸ਼ਾਮਲ ਹੈ। ਮੇਰੇ ਨਾਲ ਇਸ ਪ੍ਰੋਗਰਾਮ 'ਚ ਸੀਨੀਅਰ ਪੱਤਰਕਾਰ ਡਾਕਟਰ harjindersinghwalia ਜੀ ਹੋਣਗੇ। ਡਾਕਟਰ harjindersinghwalia ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
70 ਸਾਲਾ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ 20ਵੇਂ ਦਿਨ ਵਿੱਚ ਦਾਖਲ ਹੋ ਗਿਆ ਹੈ ਤੇ 2 ਦਿਨ ਪਹਿਲਾਂ ਸੁਪਰੀਮ ਕੋਰਟ ਨੇ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਨਿਰਦੇਸ਼ ਦਿੱਤੇ ਸਨ ਕਿ ਉਹ ਤੁਰੰਤ ਉਹਨਾਂ ਨੂੰ ਮਿਲਣ ਅਤੇ ਉਹਨਾਂ ਨੂੰ ਡਾਕਟਰੀ ਸਹਾਇਤਾ ਦੇ ਕੇ ਉਹਨਾਂ ਦੀ ਭੁੱਖ ਹੜਤਾਲ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨ। ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ?
ਪਿਆਰੇ ਦਰਸ਼ਕੋ, ਜਦੋਂ ਦਾ ਸੁਪਰੀਮ ਕੋਰਟ ਨੇ ਇਹ ਕਿਹਾ ਕਿ ਸਾਨੂੰ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਪਿਆਰੀ ਹੈ ਤੇ ਪਹਿਲਾਂ ਉਹਦੀ ਜਾਨ ਬਚਾਓ, ਤੇ ਉਹਦੇ ਲਈ ਡਾਕਟਰੀ ਸਹਾਇਤਾ ਦੀ ਗੱਲ ਕੀਤੀ ਹੈ, ਤੇ ਇਹ ਵੀ ਕਿਹਾ ਕਿ ਜਿੰਨਾ ਚਿਰ ਜ਼ਰੂਰੀ ਨਾ ਹੋਵੇ ਤੁਸੀਂ ਕੋਈ ਗੱਲ ਧੱਕੇ ਨਾਲ ਨਹੀਂ ਕਰਨੀ, ਧੱਕੇ ਨਾਲ ਮਤਲਬ ਖਾਣਾ ਨਹੀਂ ਖਵਾਉਣਾ ਜੇ ਜ਼ਰੂਰੀ ਨਹੀਂ, ਯਾਨੀ ਰਸਤਾ ਤਾਂ ਰੱਖਿਆ ਹੋਇਆ। ਖੈਰ, ਉਸ ਤੋਂ ਬਾਅਦ ਸੁਪਰੀਮ ਕੋਰਟ ਦੀ ਇਸ ਟਿੱਪਣੀ ਤੋਂ ਬਾਅਦ ਕਾਫੀ ਹਿਲਜੁਲ ਵਧੀ ਹੈ, ਪ੍ਰਸ਼ਾਸਨ ਲਗਾਤਾਰ ਆ ਰਿਹਾ ਹੈ। ਅੱਜ ਸਵੇਰ ਤੋਂ, ਜਦੋਂ ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ 4 ਵਜੇ, ਤੇ ਸਵੇਰ ਤੋਂ ਹੀ ਆਵਾਜਾਈ ਵਧੀ ਹੋਈ ਹੈ। ਔਰ ਸਵੇਰੇ ਪਹਿਲੀ ਤਾਂ ਗੱਲ ਹੈ ਵੀ ਕੱਲ੍ਹ ਹੀ ਕਾਫੀ ਚਰਚਾ ਰਹੀ ਇਸ ਗੱਲ ਦੀ ਕਿ ਮੋਦੀ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਨੂੰ ਵੀ ਚਿੰਤਾ ਹੋਈ। ਉਹਨਾਂ ਨੇ ਵੀ ਕੱਲ੍ਹ ਜਦੋਂ ਬਹਿਸ ਖਤਮ ਹੋਈ ਨਾ ਜਿਹੜੀ ਚੱਲ ਰਹੀ ਸੀ ਸੰਵਿਧਾਨ ਤੇ, ਤੇ ਉਸ ਤੋਂ ਬਾਅਦ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਪਿਊਸ਼ ਗੋਇਲ ਸੀ, ਅਮਿਤ ਸ਼ਾਹ ਸੀ, ਸ਼ਿਵਰਾਜ ਚੌਹਾਨ ਸੀ ਜਿਹੜੇ ਖੇਤੀ ਮੰਤਰੀ ਨੇ। ਖੇਤੀ ਮੰਤਰੀ ਨੇ ਬਰੀਫ ਕੀਤਾ ਵੀ ਕੀ ਚੱਲ ਰਿਹਾ। ਉਸ ਤੋਂ ਬਾਅਦ ਇੱਕ ਜਿਹੜੀ ਸਟੇਟਮੈਂਟ ਆਉਂਦੀ ਹੈ ਅਮਿਤ ਸ਼ਾਹ ਦੀ ਕਿ ਅਸੀਂ ਜੇ ਸੁਪਰੀਮ ਕੋਰਟ ਚਾਹੁੰਦੀ ਹੈ ਤਾਂ ਅਸੀਂ ਗੱਲਬਾਤ ਕਰਨ ਨੂੰ ਤਿਆਰ ਹੈ। ਇਹ ਸਾਰੀ ਗੱਲਬਾਤ ਜਿਹੜੀ ਹੈ ਇਹ ਕੀ ਸਹੀ ਪਾਸੇ ਚੱਲ ਰਹੀ ਹੈ? ਕੀ ਸਰਕਾਰ ਮੰਗਾਂ ਮੰਨਣ ਵੱਲ ਨੂੰ ਜਾ ਰਹੀ ਹੈ ਜਿਹੜੀ ਕਿਸਾਨਾਂ ਦੇ ਨਾਲ? ਕੀ ਡੱਲੇਵਾਲ ਦਾ ਜਿਹੜਾ ਵਰਤ ਹੈ ਉਹਦਾ ਅਸਰ ਹੈ, ਡੱਲੇਵਾਲ ਦੀ ਚਿੱਠੀ ਦਾ ਅਸਰ ਹੈ, ਜਾਂ ਸ਼ੰਭੂ ਬਾਰਡਰ 'ਤੇ ਜੋ ਤੀਜੇ ਜੱਥੇ 'ਤੇ ਵੀ ਕੁੱਟ ਪਈ ਹੈ, ਜਿਹੜਾ ਮਰਜੀਵੜਿਆਂ ਦਾ ਜੱਥਾ ਜਾਂਦਾ ਹੈ, ਕਿਹਦਾ ਅਸਰ ਹੈ? ਜਾਂ ਇਹ ਕਿਸਾਨ ਇੱਕ ਵਾਰ ਫੇਰ ਇਕੱਠੇ ਹੋ ਰਹੇ ਨੇ, ਉਹਦਾ ਪ੍ਰਭਾਵ ਪੈ ਰਿਹਾ ਹੈ ਕਿ ਮੋਦੀ ਸਾਹਿਬ ਖੁਦ ਮੀਟਿੰਗ ਕਰ ਰਹੇ ਨੇ। ਇਹ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਅਪਡੇਟਸ ਨੇ ਜਾਂ ਕੁਛ ਡਿਵੈਲਪਮੈਂਟਸ ਹੋਈਆਂ ਨੇ ਖਨੌਰੀ ਦੇ ਵਿੱਚ ਤੇ ਸ਼ੰਭੂ ਦੇ ਵਿੱਚ। ਔਰ ਇੱਕ ਡਿਵੈਲਪਮੈਂਟ ਇਹ ਵੀ ਹੋਈ ਹੈ, ਭਾਵੇਂ ਲੇਟ ਹੋਈ ਹੈ, ਸਰਵਣ ਸਿੰਘ ਪੰਧੇਰ ਨੇ ਇੱਕ ਚਿੱਠੀ ਲਿਖੀ ਹੈ SKM ਨੂੰ, ਆ ਜਾਓ ਹੁਣ ਇਕੱਠੇ ਹੋ ਕੇ ਆਪਾਂ ਲੜੀਏ, ਵੇਲਾ ਇਕੱਠੇ ਹੋਣ ਦਾ ਆ ਗਿਆ। ਦੇਖੋ, ਗੱਲ ਇਹ ਹੈ ਕਿ ਜੇ ਆਪਾਂ ਡਿਵੈਲਪਮੈਂਟਸ ਦੀ ਗੱਲ ਕਰੀਏ, ਵੱਡੀ ਡਿਵੈਲਪਮੈਂਟ ਤਾਂ ਇਹ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ, ਫਿਰ ਗ੍ਰਹਿ ਮੰਤਰੀ, ਖੇਤੀ ਮੰਤਰੀ, ਨਾਲ ਉਹਨਾਂ ਦੇ ਪਿਊਸ਼ ਗੋਇਲ, ਕਿਉਂਕਿ ਹਰ ਇੱਕ ਮੀਟਿੰਗ 'ਚ ਕਿਸਾਨਾਂ ਦੇ ਨਾਲ ਪਿਊਸ਼ ਗੋਇਲ ਹੁੰਦਾ ਸੀ। ਇਹ ਚਾਰਾਂ ਨੇ ਮੀਟਿੰਗ ਕੀਤੀ ਹੈ। ਇਹਨਾਂ ਚਾਰਾਂ ਨੇ ਗੱਲਬਾਤ ਕੀਤੀ ਹੈ ਵੀ ਕਿਸਾਨਾਂ ਦੇ ਮਸਲੇ ਬਾਰੇ ਕੁਛ ਸੋਚਿਆ ਜਾਵੇ। ਇਹਦਾ ਸੰਕੇਤ ਦੇਖੋ, ਇਹਦੇ ਸੰਕੇਤ ਤਾਂ ਉਦੋਂ ਸਹੀ ਅਰਥਾਂ 'ਚ ਸ਼ਾਮਲ ਆਊਗਾ ਜਦੋਂ ਹੋਇਆ, ਲੇਕਿਨ ਇਹ ਸੰਕੇਤ ਜ਼ਰੂਰ ਮਿਲਿਆ ਕਿ ਅਮਿਤ ਸ਼ਾਹ ਇਹ ਕਹਿੰਦੇ ਸੁਣੇ ਗਏ ਨੇ ਕਿ ਜੇ ਸੁਪਰੀਮ ਕੋਰਟ ਚਾਹੁੰਦੀ ਹੈ ਤਾਂ ਅਸੀਂ ਗੱਲਬਾਤ ਕਰਾਂਗੇ। ਇਹ ਦੇਸ਼ ਦੇ ਗ੍ਰਹਿ ਮੰਤਰੀ ਨੇ ਕਿਹਾ। ਇਹਦਾ ਮਤਲਬ ਸੁਪਰੀਮ ਕੋਰਟ ਨੇ ਕਿਉਂ ਇਹ ਗੱਲ ਕਹੀ? ਕਿਉਂਕਿ ਜਦੋਂ ਸੁਪਰੀਮ ਕੋਰਟ ਦੀ ਬਣਾਈ ਹੋਈ ਕਮੇਟੀ ਦੇ ਮਾਮਲੇ ਤੇ ਵਿਚਾਰ ਹੋ ਰਹੀ ਸੀ, ਜਿਹਦੀ ਅਗਲੀ ਸੁਣਵਾਈ 18 ਤਰੀਕ ਨੂੰ ਹੋਣੀ ਹੈ, ਉਸ ਵੇਲੇ ਜਗਜੀਤ ਸਿੰਘ ਡੱਲੇਵਾਲ ਦਾ ਉਹਨਾਂ ਦੇ ਵਰਤ ਦਾ ਮਸਲਾ ਉੱਠਿਆ ਸੀ, ਜਿਹੜਾ ਉਸ ਵੇਲੇ 18ਵੇਂ ਦਿਨ ਸੀ। ਹੁਣ ਤਾਂ 20, ਅੱਜ 20ਵਾਂ ਦਿਨ ਹੈ ਤੇ 20 ਦਿਨਾਂ 'ਚ ਸਿਹਤ ਹੋਰ ਵਿਗੜ ਗਈ ਹੈ ਡੱਲੇਵਾਲ ਦੀ। ਇਹ ਵੀ ਪਤਾ ਹੈ ਕਿ ਹੁਣ ਉਹਨਾਂ ਦੇ ਜਿਹੜੇ ਮੇਨ ਔਰਗਨ ਨੇ ਉਹ ਹੌਲੀ ਹੌਲੀ ਜਵਾਬ ਦੇ ਰਹੇ ਨੇ, ਕਿਡਨੀ ਤੇ ਕਾਫੀ ਅਸਰ ਪੈ ਗਿਆ। ਕੱਲ੍ਹ ਤਾਂ ਬਹੁਤ ਜ਼ਿਆਦਾ ਹਾਲਤ ਉਦੋਂ ਖਰਾਬ ਹੋ ਗਈ ਸੀ ਜਦੋਂ ਬੀਪੀ ਸਿਰਫ 78 48 ਰਹਿ ਗਿਆ ਸੀ। ਸੋ ਹੇਠਲਾ 48 ਸੀ, ਉੱਪਰਲਾ 78, ਐਡਾ ਘਟ ਗਿਆ ਸੀ ਬੀਪੀ। ਉਸ ਵੇਲੇ ਬੜੀ ਚਿੰਤਾ ਹੋਈ ਸੀ। ਖੈਰ, ਹਾਲੇ ਸਰਵਾਈਵ ਕਰ ਰਹੇ ਨੇ, ਗੱਲਬਾਤ ਵੀ ਕਰ ਰਹੇ ਨੇ। ਕੱਲ੍ਹ ਤਾਂ ਉਹਨਾਂ ਨੇ ਜਿਹੜਾ ਆਪਦਾ ਭਾਸ਼ਣ ਦਿੱਤਾ, ਜਿਹੜੇ ਕਿਸਾਨ ਖੁਦਕੁਸ਼ੀਆਂ ਦੀ ਗੱਲ ਕੀਤੀ, ਇਹ ਵੀ ਕਿਹਾ ਕਿ ਮੇਰੀ ਚਿੰਤਾ ਛੱਡੋ, ਜਿਹੜੇ ਕਿਸਾਨ ਮਰ ਰਹੇ ਨੇ, ਜਿਹੜੇ ਲਗਾਤਾਰ ਲੱਖਾਂ ਦੀ ਗਿਣਤੀ 'ਚ ਖੁਦਕੁਸ਼ੀਆਂ ਕਰ ਰਹੇ ਨੇ, ਉਹਨਾਂ ਦੀ ਗੱਲ ਕਰੋ, ਸਾਡੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਬਾਰੇ ਸੋਚੋ। ਜੇ ਕਿਤੇ ਮੋਰਚੇ 'ਚ ਤੁਸੀਂ ਕੋਈ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਜਿੱਥੇ ਮੈਂ ਬੈਠਾ, ਤਾਂ ਉੱਥੇ ਫਿਰ ਜੇ ਕੋਈ ਕਿਸਾਨਾਂ ਦਾ ਨੁਕਸਾਨ ਹੁੰਦਾ, ਉਹਦੀ ਜ਼ਿੰਮੇਵਾਰੀ ਮੋਦੀ ਸਰਕਾਰ ਦੀ ਹੋਏਗੀ। ਇਹ ਸਾਰੀਆਂ ਗੱਲਾਂ ਕੱਲ੍ਹ ਜਿਹੜੀਆਂ ਕੀਤੀਆਂ, ਬਿਲਕੁਲ ਡਿਟਰਮਿਨਡ ਨੇ, ਚੜ੍ਹਦੀ ਕਲਾ 'ਚ ਨੇ ਮਾਨਸਿਕ ਤੌਰ ਤੇ। ਮੇਨ ਤਾਂ ਸਿਹਤ ਦੀ ਹੁੰਦੀ ਹੈ, ਸਰੀਰਕ ਤੌਰ ਤੇ 20 ਦਿਨ ਤੋਂ ਜੇ ਬੰਦਾ ਕੁਛ ਨਹੀਂ ਖਾਂਦਾ ਤਾਂ ਉਹਦੀ ਹਾਲਤ ਇਸ ਤਰ੍ਹਾਂ ਦੀ ਹੁੰਦੀ ਹੈ, ਲੇਕਿਨ ਮਾਨਸਿਕ ਤੌਰ ਤੇ ਚੜ੍ਹਦੀ ਕਲਾ 'ਚ ਨੇ।
ਵਾਲੀਆ ਜੀ, ਚਰਚਾਵਾਂ ਹਨ ਕਿ ਸੰਯੁਕਤ ਕਿਸਾਨ ਮੋਰਚਾ ਮੁੜ ਇਕਜੁੱਟ ਹੋ ਸਕਦਾ ਹੈ। ਇਸ ਸੰਬੰਧੀ ਚਰਚਾ ਲਈ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਨਾਲ ਮੁਲਾਕਾਤ ਕਰਨ ਲਈ ਹਰਜਿੰਦਰ ਸਿੰਘ ਲੱਖੋਵਾਲ ਅਤੇ ਰਕੇਸ਼ ਟਿਕੈਤ ਵੀ ਜਾਣਗੇ।
ਦੇਖੋ, ਖਨੌਰੀ ਦੇ ਵਿੱਚ ਲਗਾਤਾਰ ਪਹਿਲੇ ਦਿਨ, ਇਸ ਤੋਂ ਦੋ ਦਿਨ ਪਹਿਲਾਂ ਤਾਂ ਜਦੋਂ ਜਿਹੜੇ ਨੇ ਸਾਰੇ ਲੀਡਰ ਰਕੇਸ਼ ਟਿਕੈਤ, ਹਰਿੰਦਰ ਲੱਖੋਵਾਲ, ਬੂਟਾ ਸਿੰਘ ਸ਼ਾਦੀਪੁਰ, ਇਹ ਸਾਰੇ ਉੱਥੇ ਮਿਲਣ ਗਏ, ਹੋਰ ਵੀ ਉਹਨਾਂ ਦਾ ਲੀਡਰ ਸੀ, ਤੇ ਉਹਨਾਂ ਨੇ ਜਿਹੜੀ ਇੱਕ ਕਿਸਮ ਦੀ ਹਮਦਰਦੀ ਪ੍ਰਗਟ ਕੀਤੀ ਸੀ ਔਰ ਰਕੇਸ਼ ਟਿਕੈਤ ਨੇ ਕਿਹਾ ਸੀ ਹੁਣ ਆਪਾਂ ਇਕੱਠੇ ਹੋ ਕੇ ਹਕੂਮਤ ਦੇ ਖਿਲਾਫ ਲੜੀਏ, ਇਹ ਗੱਲ ਕੀਤੀ ਸੀ। ਦੂਜੇ ਪਾਸੇ ਉਸ ਤੋਂ ਬਾਅਦ ਜਿਹੜੇ 14 ਤਰੀਕ ਦਾ ਸੱਦਾ ਸੀ ਮਰਜੀਵੜਿਆਂ ਦਾ, ਉਹਨੇ ਵੀ ਅਸਰ ਪਾਇਆ ਹੋਏਗਾ, ਕਿਉਂਕਿ ਜਿਸ ਤਰੀਕੇ ਨਾਲ ਮਰਜੀਵੜੇ ਜਾਂਦੇ ਨੇ, ਉਹਨਾਂ ਤੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ, ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਛੱਡੇ ਗਏ, ਪਲਾਸਟਿਕ ਦੀਆਂ ਗੋਲੀਆਂ ਚਲਾਈਆਂ ਗਈਆਂ, 16 ਬੰਦੇ ਜ਼ਖਮੀ ਹੋਏ। ਔਰ ਇਹ ਵੀ ਹੈ, ਫਿਰ ਇੱਕ ਸੱਦਾ ਦਿੱਤਾ ਕਿ ਜੀ ਅਸੀਂ 16 ਨੂੰ ਸਾਰੇ ਦੇਸ਼ 'ਚ ਟਰੈਕਟਰ ਮਾਰਚ ਕਰਨਾ ਹੈ ਤੇ 18 ਨੂੰ ਜਿਹੜਾ ਹੈ ਰੇਲ ਚੱਕਾ ਜਾਮ ਕਰਨਾ ਪੰਜਾਬ ਦੇ ਵਿੱਚ। ਇਹ ਸਾਰੀਆਂ ਗੱਲਾਂ ਸਰਕਾਰ ਕੋਲ ਤਾਂ ਜਿੱਥੇ ਮੋਰਚੇ ਲੱਗੇ ਨੇ, CID ਦੀ ਪੂਰੀ ਟੀਮ ਲੱਗੀ ਹੁੰਦੀ ਹੈ ਵੀ ਉੱਥੇ ਕੀ ਕੀ ਹੋ ਰਿਹਾ ਹੈ, ਕੌਣ ਕੌਣ ਆ ਰਿਹਾ, ਕੀ ਕੀ ਕਹਿ ਰਿਹਾ, ਇਹ ਸਾਰੀ ਗੱਲਬਾਤ। ਉੱਥੇ ਸਰਵਣ ਸਿੰਘ ਪੰਧੇਰ ਨੇ ਜਿਹੜੀ ਗੱਲ ਕੀਤੀ, ਉਹ 'ਚ ਇੱਕ ਹੋਰ ਡਿਵੈਲਪਮੈਂਟ ਹੈ। ਉਹ ਡਿਵੈਲਪਮੈਂਟ ਇਹ ਹੈ ਕਿ ਇੱਕ ਚਿੱਠੀ ਲਿਖੀ ਜਿਹੜੀ ਕਿ ਪਹਿਲਾਂ ਚਾਹੀਦੀ ਸੀ। ਬਹੁਤ ਵਾਰ ਮੈਂ ਆਪਣੇ ਪ੍ਰੋਗਰਾਮ ਚਰਚਾ 'ਚ ਇਹਨਾਂ ਨੂੰ ਬੁਲਾ ਕੇ ਵੀ ਕਿਹਾ ਸੀ ਕਿ ਤੁਸੀਂ ਇਹ ਸੱਦਾ ਦਿਓ SKM ਨੂੰ, ਕਿਉਂਕਿ ਤੁਹਾਡੇ ਨਾਲ ਵਿਚਾਰ ਧਾਰਕ ਮਤਭੇਦ ਨੇ ਤਾਂ ਹਾਲੇ ਵੀ ਨਜ਼ਰ ਆਉਂਦੇ ਨੇ। ਜਦੋਂ ਕਹਿ ਰਹੇ ਆ ਜੋਗਿੰਦਰ ਸਿੰਘ ਉਗਰਾਹਾਂ ਕਿ ਇਹਨਾਂ ਨੇ ਤਾਂ ਪਹਿਲਾਂ ਹੀ ਸਾਡਾ ਜਿਹੜਾ ਜਿੱਤਿਆ ਹੋਇਆ ਮੋਰਚਾ ਉਹ ਵੀ ਰੋਲਤਾ, ਇਹਨਾਂ ਨੇ ਸਾਡੀ ਬੇਇੱਜ਼ਤੀ ਕਰਾਤੀ। ਵਿਚਾਰਕ ਮਤਭੇਦ ਤਾਂ ਇਹ ਵੀ ਨੇ, ਉਹ ਕਹਿੰਦਾ ਵੀ ਹਰ ਇੱਕ ਗੱਲ 'ਚ ਦਿੱਲੀ ਚੱਲੋ ਦਾ ਨਾਅਰਾ ਨਹੀਂ ਲੱਗਣਾ ਚਾਹੀਦਾ, ਲੋਕਾਂ ਨਾਲੋਂ ਅਸੀਂ ਟੁੱਟ ਰਹੇ ਹਾਂ। ਤਾਂ ਇਹ ਇਸ ਲੋਕਾਂ ਨਾਲ ਟੁੱਟਣ ਦਾ ਤਾਂ ਜਦੋਂ ਰੇਲ ਰੋਕਦੇ ਨੇ ਉਹਦੀ ਬਹੁਤ ਵੱਡੀ ਗਿਣਤੀ 'ਚ ਜਿਹੜਾ ਮੀਡੀਆ ਤਾਂ ਸਰਕਾਰ ਦੇ ਕੋਲ ਹੈ ਉਹ ਪ੍ਰਚਾਰ ਕਰਦਾ, ਅਤੇ ਲੋਕਾਂ ਦੇ ਨਾਲ ਟੁੱਟਣ ਵਾਲੀ ਗੱਲ ਕਾਫੀ ਹੱਦ ਤੱਕ ਸਹੀ ਹੈ। ਸਾਰਾ ਮੀਡੀਆ ਉੱਧਰ ਨੂੰ ਲੱਗ ਜਾਂਦਾ ਨਾ, ਉਹ ਇੱਕ ਐਂਗਲ ਦੀ ਜਿਹੜਾ ਹੈ ਉਹ ਰਿਪੋਰਟਿੰਗ ਹੁੰਦੀ ਹੈ। ਕਿਸਾਨਾਂ ਦੀਆਂ ਮੰਗਾਂ ਉੱਥੇ ਘੱਟ ਜਿਹੜੀਆਂ ਜਾਂਦੀਆਂ ਨੇ ਵਿਚਾਰੀਆਂ। ਖੈਰ, ਸਰਵਣ ਸਿੰਘ ਪੰਧੇਰ ਨੇ ਇੱਕ ਜਿਹੜੀ ਨਵੀਂ ਗੱਲ ਕੀਤੀ ਹੈ, ਉਹ ਇੱਕ ਚਿੱਠੀ ਲਿਖੀ ਹੈ SKM ਨੂੰ, ਸੰਯੁਕਤ ਕਿਸਾਨ ਮੋਰਚੇ ਨੂੰ, ਕਿ ਇੱਕ ਸਮਾਂ ਆ ਗਿਆ ਹੁਣ ਆਪਾਂ ਇਕੱਠੇ ਹੋ ਕੇ ਲੜਾਈ ਲੜੀਏ। ਸਮਾਂ ਤਾਂ ਖੈਰ ਪਹਿਲਾਂ ਸੀ, ਪਰ ਚਲੋ ਇੱਥੇ ਕਹਿ ਸਕਦੇ ਹਾਂ ਦੇਰ ਆਏ ਦਰੁਸਤ ਆਏ ਹੁਣ ਤਾਂ, ਲੇਕਿਨ ਹਾਲੇ ਵੀ ਜਿਹੜੀਆਂ ਕਈ ਗੱਲਾਂ ਵਿੱਚੋਂ ਪਈਆਂ ਨੇ। ਹਰ ਇੱਕ ਬੰਦਾ ਆਪਦੀ ਆਪਦੀ ਬੋਲੀ ਬੋਲਦਾ, ਕਿਸਾਨਾਂ 'ਚ ਇੰਨੀਆਂ ਜਥੇਬੰਦੀਆਂ ਨੇ। ਰੁਲਦੂ ਸਿੰਘ ਮਾਨਸਾ ਕਹਿੰਦਾ ਜੀ ਇਹਦੀ ਕੀ ਲੋੜ ਹੈ, ਪਹਿਲਾਂ ਤਾਂ ਉਹ ਤੋਂ ਜਿਹੜਾ ਹੈ ਵਰਤ ਤੁੜਵਾਓ, ਇਹ ਵਰਤ ਕੋਈ ਜ਼ਰੂਰੀ ਹੈ? ਹਾਲਾਂਕਿ ਦਲੀਲ ਇਹ ਦਿੱਤੀ ਹੈ ਕਿ ਸਾਡੇ ਲਈ ਉਹਦੀ ਜ਼ਿੰਦਗੀ ਬਹੁਤ ਜ਼ਰੂਰੀ ਹੈ। ਅਤੇ ਭਲਿਆ ਮਾਨਸਾ, ਜੇ ਉਹਨੇ ਵਰਤ ਤੋੜ ਲਿਆ ਉਦੋਂ ਬਾਅਦ ਤੁਸੀਂ ਜਿਉਣ ਦੇਣਾ ਕਿ ਅਰਦਾਸ ਕਰਕੇ ਉਹਨੇ ਵਰਤ ਤੋੜਿਆ? ਇਹ ਤਾਂ ਹੁਣ ਰਕੇਸ਼ ਟਿਕੈਤ ਜਿਹੜੀ ਗੱਲ ਕਹਿ ਗਿਆ ਜਾਂ ਹੋਰ ਜਿਹੜੇ ਲੀਡਰ ਕਹਿੰਦੇ ਨੇ, ਵਰਤ ਤਾਂ ਹੁਣ ਉਹ ਜਾਂ ਤਾਂ ਮੰਗਾਂ ਮਨਾਉਣਗੇ ਜਾਂ ਉਹ ਸ਼ਹਾਦਤ ਦੇਵੇਗਾ। ਇਹ ਤਾਂ ਗੱਲ ਉਸ ਪਾਸੇ ਨੂੰ ਵੱਧ ਰਹੀ ਹੈ, ਇਹ ਗੱਲ ਮੰਨਣੀ ਪਏਗੀ। ਖੈਰ, ਜੇ ਇਕੱਠੇ ਹੁੰਦੇ ਨੇ ਜਾਂ ਇਕੱਠੇ ਹੋ ਜਾਣਾ ਚਾਹੀਦਾ ਤਾਂ ਇਹ ਇੱਕ ਉਹਦਾ ਫਾਇਦਾ ਹੋਏਗਾ, ਸਰਕਾਰ ਨੂੰ ਸੌਖ ਹੋਏਗੀ ਕਿ ਗੱਲਬਾਤ ਕਿਹਦੇ ਨਾਲ ਕਰਨੀ ਹੈ। ਹੁਣ ਤਾਂ ਇਹ ਹੋਇਆ ਪਿਆ ਜੇ ਗੱਲਬਾਤ ਕਿਹਦੇ ਨਾਲ ਕਰਨਗੇ ਉਹ, ਜਿਹੜਾ ਡੱਲੇਵਾਲ ਤਾਂ ਬੋਲਣ ਦੀ ਸਥਿਤੀ 'ਚ ਨਹੀਂ। ਗੱਲਬਾਤ ਜਿਹੜੀ ਹੈ ਉਹ ਸਰਵਣ ਸਿੰਘ ਇਕੱਲੇ ਪੰਧੇਰ ਨਾਲ ਕਰਨਗੇ, ਸਾਰੀਆਂ ਜਥੇਬੰਦੀਆਂ ਨਾਲ ਕਰਨੀ? ਜੇ ਇਕੱਠੇ ਹੋ ਜਾਂਦੇ ਨੇ ਤਾਂ ਗੱਲਬਾਤ ਹੋ ਸਕਦੀ ਹੈ। ਡੱਲੇਵਾਲ ਦਾ ਪੱਖ ਲਿਆ ਜਾ ਸਕਦਾ, ਉਹ ਤੋਂ ਪੁੱਛਿਆ ਜਾ ਸਕਦਾ, ਉੱਥੇ ਜਾ ਕੇ ਗੱਲ ਹੋ ਸਕਦੀ ਹੈ।
ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ 20ਵੇਂ ਦਿਨ ਵਿੱਚ ਹੈ, ਕੀ ਸਰਕਾਰ ਦਾ ਡੱਲੇਵਾਲ ਹੋਰਾਂ ਨੂੰ ਮਿਲ ਕੇ ਕੁਝ ਹੱਲ ਕਰ ਪਾਣਗੇ?
ਅੱਜ ਸਰਕਾਰ ਵੱਲੋਂ, ਹੋਮ ਮਿਨਿਸਟਰੀ ਵੱਲੋਂ ਉਹਨਾਂ ਦੇ ਜਿਹੜੇ ਸਕੱਤਰ ਨੇ ਹੋਮ ਵਿਭਾਗ ਦੇ ਵਿੱਚ ਮਯੰਕ ਮਿਸ਼ਰਾ ਪਹੁੰਚੇ, ਨਾਲ ਉਹਨਾਂ ਦੇ DGP ਸੀ ਗੌਰਵ ਯਾਦਵ, ਦੋਨਾਂ ਨੇ ਜਿਹੜੀ ਹੈ ਗੱਲਬਾਤ ਕੀਤੀ ਹੈ ਡੱਲੇਵਾਲ ਨਾਲ। ਤੇ ਪਤਾ ਤਾਂ ਇਹ ਵੀ ਲੱਗਿਆ, ਉਹਨਾਂ ਨੂੰ ਕਿਹਾ ਕਿ ਤੁਸੀਂ ਆਪਦੇ ਬੰਦੇ ਭੇਜੋ, ਅਸੀਂ ਜਿਹੜੀ ਹਵੇਲੀ ਦੇ ਵਿੱਚ ਬੈਠੇ ਹਾਂ, ਹੋਟਲ ਦੇ ਵਿੱਚ ਬੈਠੇ ਹਾਂ, ਉੱਥੇ ਗੱਲਬਾਤ ਕਰੀਏ। ਜਿਹੜੀ ਮੁੱਢਲੇ ਤੌਰ ਦੀ ਗੱਲਬਾਤ ਆਈਂ ਹੁੰਦੀ ਹੈ, ਪਹਿਲਾਂ ਇਹ ਗੱਲ ਕਰ ਲੈਣ, ਜਿੱਥੇ ਇਹਨਾਂ ਦਾ ਕਿਸੇ ਮਿਨੀਮਮ ਪੁਆਇੰਟ ਤੇ ਗੱਲ ਬਣਦੀ ਹੈ ਵੀ ਇੱਥੇ ਜਾ ਕੇ ਜੇ ਇੰਨੀਆਂ ਗੱਲਾਂ ਮੰਨ ਲਈਏ ਤੇ ਵਰਤ ਤੋੜ ਸਕਦਾ, ਫਿਰ ਅੱਗੇ ਮਿਨਿਸਟਰ ਲੈਵਲ ਤੇ ਗੱਲ ਜਾਂ ਹੋਮ ਮਿਨਿਸਟਰ ਜਾਂ ਐਗਰੀਕਲਚਰ ਮਿਨਿਸਟਰ ਲੈਵਲ ਤੇ ਗੱਲ ਜਿਹੜੀ ਹੋ ਸਕਦੀ ਹੈ। ਮੈਂ ਕਹਿਣਾ ਇਹ ਚਾਹੁੰਦਾ ਕਿ ਜਿਹੜਾ ਡੱਲੇਵਾਲ ਦਾ ਇਹ ਜਿਹੜੀ ਸੈਕਰੀਫਾਈਸ ਹੈ ਜਾਂ ਉਹਨਾਂ ਮਰਜੀਵੜਿਆਂ ਦੀ ਜਿਨ੍ਹਾਂ ਤੇ ਡਾਂਗਾਂ ਪਈਆਂ, ਜਿਹੜੇ ਪੀਜੀਆਈ 'ਚ ਦਾਖਲ, ਜਿਹੜੇ ਰਜਿੰਦਰਾ ਹਸਪਤਾਲ 'ਚ ਦਾਖਲ, ਉਹਨਾਂ ਦਾ ਪ੍ਰਭਾਵ ਹੁਣ ਪੈਂਦਾ ਜਾ ਰਿਹਾ। ਸਰਕਾਰ ਥੋੜ੍ਹਾ ਥੋੜ੍ਹਾ ਹਿੱਲਣ ਲੱਗੀ ਹੈ। ਖਨੌਰੀ ਬਾਰਡਰ ਤੇ ਖਾਸ ਤੌਰ ਤੇ ਹਿਲਜੁਲ ਵਧੀ ਹੈ, ਲੋਕਾਂ ਦਾ ਆਉਣਾ ਜਾਣਾ ਵਧਿਆ। ਹੁਣ ਕਲਾਕਾਰ ਵੀ, ਲੀਡਰ ਵੀ, ਅੱਜ ਹਰਿਆਣੇ ਦਾ ਲੀਡਰ ਹੈ, ਵੱਡਾ ਲੀਡਰ ਹੈ ਚੜੂਨੀ, ਜਿਹੜਾ ਪਿਛਲਾ ਮੋਰਚਾ ਜਿੱਤਿਆ ਉਹਦੇ 'ਚ ਗੁਰਨਾਮ ਸਿੰਘ ਚੜੂਨੀ ਦੀ ਇੱਕ ਵੱਖਰੀ ਭੂਮਿਕਾ ਇਸ ਕਰਕੇ ਸੀ, ਜੇ ਅੰਦਰੋਂ ਗੁਰਨਾਮ ਸਿੰਘ ਚੜੂਨੀ ਨਾ ਮਦਦ ਕਰਦਾ ਤੇ ਬਾਹਰੋਂ ਇੱਧਰ ਨਾ ਕਰਦੇ ਤਾਂ ਰੋਕਾਂ ਨਹੀਂ ਤੋੜੀਆਂ ਜਾਣੀਆਂ ਸੀ। ਹੁਣ ਇਸ ਵਾਰ ਕਿਉਂ ਨਹੀਂ ਰੋਕਾਂ ਤੋੜੀਆਂ? ਅੰਦਰੋਂ ਕੋਈ ਕਿਸੇ ਕਿਸਮ ਦੀ ਕਿਸਾਨਾਂ ਨੂੰ ਹੈਲਪ ਨਹੀਂ ਸੀ। ਉਹ ਗੁਰਨਾਮ ਸਿੰਘ ਚੜੂਨੀ ਨੇ ਵੀ ਆ ਕੇ ਜਿਹੜਾ ਨਾ ਸਿਰਫ ਡੱਲੇਵਾਲ ਦਾ ਹਾਲ ਪੁੱਛਿਆ ਬਲਕਿ ਉਹਨਾਂ ਨਾਲ ਸਹਿਮਤੀ ਪ੍ਰਗਟਾਈ ਹੈ, ਕਿਉਂਕਿ ਉਹ ਇਹ ਕਹਿੰਦੇ ਸੁਣੇ ਕਿ ਮੰਗਾਂ ਤਾਂ ਸਾਡੀਆਂ ਸੇਮ ਨੇ, ਇਹ ਤਾਂ ਸਾਰੇ ਹੀ ਕਹਿੰਦੇ ਨੇ। ਜਦੋਂ ਮੰਗਾਂ ਤੁਹਾਡੀਆਂ ਕਾਮਨ ਨੇ ਤਾਂ ਫਿਰ ਲੜਾਈ ਵੀ ਜਿਹੜੀ ਹੈ ਕਾਮਨ ਹੋ ਕੇ ਜਾਂ ਇਕੱਠੇ ਹੋ ਕੇ ਲੜੀ ਜਾਵੇ ਤਾਂ ਜ਼ਿਆਦਾ ਠੀਕ ਹੈ। ਸੋ ਇਹ ਜਿਹੜੇ ਸ਼ੁਭ ਸੰਦੇਸ਼ ਕਹਿ ਸਕਦੇ ਹਾਂ ਕਿ ਜਿਹੜੇ ਕਿਸਾਨ ਇਕੱਠੇ ਹੋ ਰਹੇ ਨੇ ਤੇ ਸਰਕਾਰ ਥੋੜ੍ਹਾ ਹਿੱਲ ਰਹੀ ਹੈ। ਮਾੜੀ ਗੱਲ ਤਾਂ ਸਿਰਫ ਇੱਕੋ ਹੀ ਹੋ ਰਹੀ ਹੈ, ਜਿਹੜਾ ਡੱਲੇਵਾਲ ਦੀ ਜਿਹੜੀ ਸਥਿਤੀ ਹੈ ਉਹ ਕੋਈ ਜ਼ਿਆਦਾ ਠੀਕ ਨਹੀਂ। ਤੇ ਹੁਣ ਪਤਾ ਲੱਗਿਆ ਵੀ ਜੇ ਇਹਨਾਂ ਦੀ ਜਿਹੜੀ ਮੇਨ ਮੀਟਿੰਗ ਜੇ 23 ਨੂੰ, 23 ਤੱਕ ਤਾਂ ਹਾਲਤ ਹੋਰ ਵੀ ਖਰਾਬ ਹੋ ਜੂ, ਉਦੋਂ ਤੱਕ ਤਾਂ ਜੇ ਅੱਜ 15 ਤਰੀਕ ਨੂੰ, ਹੁਣ ਤਾਂ ਭਾਰ ਵੀ ਨਹੀਂ ਕਹਿ ਸਕਦੇ ਵੀ 12 ਕਿਲੋ ਹੈ, 13 ਕਿਲੋ ਹੈ, ਕਿਉਂਕਿ ਹੁਣ ਤਾਂ ਭਾਰ ਤੋਲਿਆ ਨਹੀਂ ਜਾ ਸਕਦਾ ਤੇ ਡੱਲੇਵਾਲ ਖੜ੍ਹਨ ਦੀ ਪੋਜੀਸ਼ਨ 'ਚ ਨਹੀਂ। ਸੋ ਇਹ ਇਸ ਬਜ਼ੁਰਗ ਨੂੰ ਜੇ ਬਚਾਉਣਾ ਤਾਂ ਗੱਲਬਾਤ ਜਲਦੀ ਕਰਨੀ ਪਊ। ਤੇ ਨਾਲ ਜਿਹੜੀ ਹੁਣ ਚਿੱਠੀ ਲਿਖੀ ਹੈ ਸਰਬਜੀਤ ਸਿੰਘ ਪੰਧੇਰ ਦੀ, ਜਦੋਂ ਇਸ ਤਰ੍ਹਾਂ ਦੇ ਹਾਲਾਤ ਹੋਣ ਉਦੋਂ ਮਤਭੇਦ ਭੁਲਾ ਕੇ ਇਕੱਠੇ ਹੋ ਜਾਣਾ ਚਾਹੀਦਾ। ਔਰ ਇਹ ਜਿਹੜੇ ਕਿਸਾਨ ਅੰਦੋਲਨ ਦੇ ਨੂੰ ਇੱਕ ਨਵਾਂ ਹੁਲਾਰਾ ਦੇਣ ਲਈ, ਕਿਸਾਨ ਅੰਦੋਲਨ ਨੂੰ ਬਚਾਉਣ ਲਈ, ਕਿਸਾਨ ਅੰਦੋਲਨ ਨੂੰ ਅੱਗੇ ਵਧਾਉਣ ਲਈ ਇਹ ਗੱਲ ਜ਼ਰੂਰੀ ਹੈ। ਆਸ ਕਰਦੇ ਹਾਂ ਕਿ ਗੱਲ ਕਿਸੇ ਚੰਗੇ ਪਾਸੇ ਲੱਗੂਗੀ।
ਇਹ ਸਨ ਡਾਕਟਰ harjindersinghwalia ਜੀ, ਜਿਨ੍ਹਾਂ ਨੇ ਆਪਣੇ ਕਿਸਾਨੀ ਮੁੱਦੇ ਤੇ ਆਪਣੇ ਵਿਚਾਰ ਸਾਂਝੇ ਕੀਤੇ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ। ਕੱਲ੍ਹ ਡਾਕਟਰਾਂ ਨੇ ਵੀ ਉਹਨਾਂ ਦੀ ਸਿਹਤ ਦੀ ਜਾਂਚ ਕੀਤੀ ਸੀ। ਉਹਨਾਂ ਚਿੰਤਾ ਜ਼ਾਹਿਰ ਕੀਤੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨਾਜ਼ੁਕ ਬਣੀ ਹੋਈ ਹੈ। ਹੁਣ ਦਿਓ ਸਾਨੂੰ ਇਜਾਜ਼ਤ, ਅਗਲੀ ਅਪਡੇਟ ਲੈ ਕੇ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ।
This is Indo OZ Australia, and you're watching Indo OZ News, the voice of unity.